ਆ। ਲਓ ਜੀ ਪੰਜਾਬੀਓ, ਮੈਂ ਤਾਂ ਇੱਕ ਗੱਲ ਕਰਨ ਆਇਆ, ਬੜੀ ਹਾਸੋਹੀਣੀ ਗੱਲ ਆ। ਮੈਂ ਹੁਣ ਮੈਨੂੰ ਇਹ ਮਤਲਬ ਟੈਗ ਕਰਨ ਲੱਗ ਕੇ ਫੋਟੋਆਂ ਮੇਰੀ, ਜਿਵੇਂ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਵੀ ਮੇਰੀ ਫੈਮਿਲੀ ਦੀਆਂ ਫੋਟੋਆਂ ਚੱਕੀਆਂ ਇਹਨਾਂ ਨੇ ਭਾਈ ਲਾਈਆਂ। ਮੈਂ ਤਾਂ ਕਹਿਣਾ ਵੀ ਭਾਈ ਲਾਓ, ਜਿੱਥੇ ਤੱਕ ਤੁਸੀਂ ਪਹੁੰਚਾ ਸਕਦੇ ਆ ਫੋਟੋਆਂ ਪਹੁੰਚਾਓ, ਮੇਰੇ ਜਵਾਕਾਂ ਦੀਆਂ ਲਾਓ, ਮੇਰੀ ਵਾਈਫ ਦੀਆਂ ਲਾਓ, ਮੇਰੀਆਂ ਲਾਓ। ਪਤੰਦਰਾਂ ਨੇ ਇੱਥੇ ਤੱਕ ਵੀ ਲਿਖਤਾ, ਇੱਕ ਅਖਬਾਰ ਦੇ ਉੱਤੇ ਕਟਿੰਗ ਕਰਕੇ ਵੀ ਉੱਤੇ ਚਾੜਤੀ ਵੀ ਭਾਈ romi ਦਾ ਬਾਹਰਲੇ ਮੁਲਕ ਤੀਜੀ ਮੰਜ਼ਲ ਤੋਂ ਗਿਰ ਕੇ ਡੈਥ ਹੋ ਗਈ ਉਹਦੀ। ਦੇਖੋ ਲੋਕਾਂ ਦੀ ਮਾਨਸਿਕਤਾ ਕਿਹੋ ਜਿਹੀ ਆ। ਪਰ ਮੈਂ ਜਿਹੜੀ ਵੀਡੀਓ ਲਾਈਵ ਕਰਨ ਆਇਆ, ਇਹਦਾ ਕਾਰਨ ਲਾਈਵ ਦਾ ਇਹ ਬਣਦਾ ਬਈ ਮੈਂ ਪੰਜਾਬੀ 'ਚ ਸਮਝਾਉਂਗਾ, ਹੋਰ ਕੋਈ ਲੈਂਗੁਏਜ ਵਿੱਚ ਵੜੂੰਗਾ ਨਹੀਂ, ਕਿਉਂਕਿ ਜਿਹੜੀਆਂ ਭੇਡਾਂ ਨੇ ਨਾ, ਭੇਡਾਂ ਨੇ ਮੈਂ ਉਦਣ ਕੱਲ ਵੀ ਕਹੀ ਸੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਭਾਈ ਤੁਸੀਂ ਸ਼ਨੀ ਐਤਵਾਰ ਆਰਾਮ ਕਰ ਲਿਆ ਕਰੋ, ਵੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਵੀ ਮੈਂ ਤੁਹਾਡਾ ਇਲਾਜ ਕਰਿਆ ਕਰੂੰਗਾ। ਜਿਹੜੇ ਤੁਹਾਡੇ 2 ਦਿਨ ਢਿੱਡ ਦੇ ਵਿੱਚ ਕੀੜੇ ਪੈ ਜਾਂਦੇ ਨੇ ਸ਼ਨੀਵਾਰ ਤੇ ਐਤਵਾਰ, ਵੀ ਉਹਦਾ ਇਲਾਜ ਕਰਿਆ ਕਰੂੰਗਾ ਜਾ ਕੇ, ਮੈਂ ਸੋਮਵਾਰ ਤੋਂ ਸ਼ੁਰੂ ਕਰਿਆ ਕਰੂੰਗਾ, ਸ਼ੁੱਕਰਵਾਰ ਤੱਕ ਤੁਹਾਡੇ ਬਾਂਹ ਪਾ ਪਾ ਕੇ ਮੈਂ ਸਾਰੇ ਕੀੜੇ ਬਾਹਰ ਕੱਢ ਲਿਆ ਕਰਨੇ ਨੇ। ਪਰ ਨਹੀਂ, ਭੇਡਾਂ ਕਿੱਥੇ ਹਟਦੀਆਂ ਨੇ। ਭੇਡਾਂ ਨੇ ਹੁਣ ਮਿੱਥ ਲਿਆ ਵੀ ਭਾਈ ਫੋਟੋਆਂ ਪਾਓ romi ਦੀਆਂ, romi ਨੂੰ ਬੋਲਣ ਨਾ ਦਿਓ ਜੀ, ਆਹ ਨਾ ਕਰੋ। ਮੈਂ ਤੁਹਾਨੂੰ ਇੱਕ ਪਹਿਲੇ ਦਿਨ ਤੋਂ ਇਹ ਕਹਿੰਦਾ ਆਉਣਾ ਵੀ ਭਾਈ ਮੈਨੂੰ ਇੱਕ ਨਿੱਕੇ ਪੈਸੇ ਦਾ ਫਰਕ ਨਹੀਂ ਪੈਣਾ ਹੈਗਾ। ਜਿੰਨੀ ਤੁਸੀਂ ਫੋਟੋ ਉੱਤੇ ਲਿਆ ਕੇ ਮੇਰੇ ਟੱਬਰ ਦੀ ਪਾਓਗੇ ਜਾਂ ਮੇਰੀ ਫੈਮਿਲੀ ਦੀ ਪਾਓਗੇ, ਤੁਹਾਡੀ ਉਨੀ ਮੈਂ ਵੱਧਰੀ ਵੱਧ ਬਣਾਉਂਗਾ। ਲਓ ਜੀ, ਹੁਣ ਮੈਂ ਜਿਹੜੀ ਗੱਲ ਕਹਿਣ ਲੱਗੇ ਆ, ਅੱਗੇ ਅੰਮ੍ਰਿਤਪਾਲ ਜਦ ਗਿਆ ਸੀਗਾ ਬਘੇਲੇ ਦੇ ਪਿੰਡ, ਉਹਨੇ ਜਾ ਕੇ ਬਘੇਲੇ ਨਾਲ ਆਪਣੀ ਰਿਸ਼ਤੇਦਾਰੀ ਸ਼ੋਅ ਕਰਤੀ ਸੀਗੀ ਵੀ ਭਾਈ ਬਘੇਲੇ ਬਾਹਰ ਗਿਆ ਅਮਰੀਕਾ ਦੇ ਵਿੱਚ ਜਾ ਕੇ ਉਹਦੇ ਅੰਦਰ ਜਜ਼ਬਾਤ ਭਟਕੇ, ਉਹ ਅੰਦਰ ਜਜ਼ਬਾਤੀ ਇੰਨਾ ਹੋ ਗਿਆ ਵੀ ਉਹਨੂੰ ਸਿੱਖ ਕੌਮ ਨਾਲ ਪਿਆਰ ਹੋ ਗਿਆ ਵੀ ਉਹਨੇ ਇੱਕ ਗਰੁੱਪ ਬਣਾ ਲਿਆ ਉੱਥੇ ਜੋ ਨਵੇਂ ਮੁੰਡਿਆਂ ਦਾ, ਕੁਛ ਕੁ ਇੰਡੀਆ ਤੋਂ ਨੇ, ਕੁਛ ਕੁ ਉਹਦੇ ਨਾਲ ਉੱਥੇ ਰਹਿੰਦੇ ਨੇ, ਵੀ ਉਹਨਾਂ ਨੇ ਗਰੁੱਪ ਬਣਾ ਲਿਆ ਵੀ ਭਾਈ ਜਿਹੜੇ ਸਿੱਖੀ ਨੂੰ ਪਿਆਰ ਕਰਨੇ ਵਾਲੇ ਨੇ। ਹੁਣ ਜਿਹੜਾ ਗਰੁੱਪ ਤਿਆਰ ਹੋਇਆ ਉਹ ਗਰੁੱਪ ਕੀ ਸੀਗਾ? ਉਹ ਸੀਗੀ ਬਘੇਲੇ ਦੀ ਟਰੋਲ ਟੀਮ। ਤਕਰੀਬਨ ਟੀਮ ਤਾਂ ਕਾਹਦੀ ਆ, ਸਾਲੇ ਅਨਪੜ੍ਹ ਦੇਸੀ ਲੱਗੇ ਹੋਏ ਨੇ, ਭੈਣ ਚੋਦ ਜਿਹੋ ਜਿਹਾ ਬਘੇਲਾ ਟਕਲੂ ਆਪ ਆ, ਉਹ ਜਗ੍ਹਾ ਉਹਦੇ ਨਾਲ ਬੰਦੇ ਜੁੜੇ ਹੋਏ ਨੇ। ਇਹ ਜਿਹੜੇ ਬੰਦੇ ਵਿਹਲੜ ਨੇ, ਕਿਸੇ ਦੇ ਟੱਬਰ ਦੀਆਂ ਫੋਟੋਆਂ ਚੱਕ ਕੇ ਪਾਉਣੀਆਂ, ਕਿਉਂ ਨਹੀਂ ਕੋਈ ਸੋਸ਼ਲ ਮੀਡੀਆ ਦੇ ਉੱਤੇ ਬੋਲਦਾ? ਜੇ ਕੋਈ ਬੋਲਦਾ ਉਹਨੂੰ ਉਹਦੇ ਟੱਬਰ ਦੀਆਂ ਫੋਟੋਆਂ ਚੱਕ ਚੱਕ ਕੇ ਪਾ ਕੇ ਉਹਨੂੰ ਬੰਦੇ ਨੂੰ ਚੁੱਪ ਕਰਾ ਦਿੰਦੇ ਨੇ। ਪਰ ਐਤਕੀ ਮੈਂ ਸ਼ੁਰੂ 'ਚ ਕਹਿੰਦਾ ਹੁੰਦਾ, ਮੈਨੂੰ ਘੱਟੋ ਘੱਟ ਮੇਰੀ ਇਹ ਮੈਂ 80 ਤੋਂ ਉੱਤੇ ਲਾਈਵ ਬਣਾਤੀਆਂ ਹੋਣੀਆਂ ਨੇ, ਜਿਹਦੇ ਵਿੱਚ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਐਤਕੀ ਇਹਨਾਂ ਨੂੰ ਧੂਰੀ ਵਾਲਾ ਫੁੱਫੜ ਟੱਕਰਿਆ ਹੋਇਆ। ਜਾਣੀ ਕਿ ਇੱਕ ਤਾਂ ਹੁੰਦੀ ਆ ਬਾਂਹ ਪਾਉਣੀ, ਬਾਂਹ ਤਾਂ ਚਲੋ ਉਹ ਤਾਂ ਨਾਰਮਲ ਗੱਲ ਆ ਵੀ ਹਰੇਕ ਪਾ ਲੈਂਦਾ। ਮੈਂ ਬਾਂਹ ਦੇ ਨਾਲ ਨਾਲ ਹਨਾ ਜਿਹੜੀ ਦੂਜੀ ਬਾਂਹ ਮੰਨ ਲਾ ਵੀ ਆਨੇ ਦੋ ਇਕੱਠੀਆਂ ਕਰਕੇ ਅੰਦਰ ਵਾੜੂੰਗਾ, ਜਿਹੜਾ ਅੰਦਰਲਾ ਜੁਗਾੜ ਆ ਸਾਰਾ ਬਾਹਰ ਕੱਢ ਕੇ ਲੈ ਕੇ ਆਉਂਗਾ ਤੇ ਆਉਣ ਵਾਲੀਆਂ 7 ਪੀੜ੍ਹੀਆਂ ਤੱਕ ਬਵਾਸੀਰ ਰਹੂਗੀ, ਗਾਰੰਟੀ ਪੱਕੀ ਲਿਖ ਕੇ ਦਿੰਦਾ ਮੈਂ। ਆਹ ਜਿਹੜੀ ਵੀਡੀਓ ਆ ਨਾ ਜਿਹੜੀ ਮੈਂ ਹੁਣ ਬਣਾ ਰਿਹਾ, ਇਹਨਾਂ ਨੇ ਜੀ ਇੱਕ ਨਾ ਪੁੰਸਕਾ ਵਾਲਾ ਪੰਥ ਖੜਾ ਕਰ ਲਿਆ। ਨਾ ਪੁੰਸਕਾ ਵਾਲਾ ਪੰਥ ਕਿਤੇ ਸਾਲੇ ਸਾਰੇ ਖੁਸਰੇ ਨੇ ਸਾਰੇ ਉਹ।
ਆਈਡੀ ਦਾ ਨਾਂ ਰੱਖਿਆ ਹੋਇਆ ਸੀਰਾ ਢਿੱਲੋਂ, ਆਈਡੀ ਦਾ ਨਾਂ ਰੱਖਿਆ ਹੋਇਆ ਸੁਆਹ ਕੇ ਗੋਰਿਆਂ ਦਾ, ਕੋਈ ਫਕੀਰਾਂ ਦਾ ਕੀ ਸੁਆਹ ਕੇ। ਮਗਰਲੇ ਪਾਸੇ ਫੋਟੋਆਂ ਲਾਈਆਂ ਨੇ Amritpal ਦੀਆਂ। ਸਾਲਿਓ ਸਾਨੂੰ ਮੈਂ ਹੁਣ ਮੇਰੇ ਤੋਂ ਮੇਰੇ ਮੂੰਹ ਚੋਂ ਕੁਝ ਨਿਕਲ ਜਾਣਾ। ਪ੍ਰੋਬਲਮ ਤੁਹਾਡੀ ਪਤਾ ਕੀ ਆ? ਤੁਹਾਡੇ ਕੋਲ ਦੇਣ ਨੂੰ ਹੈਗੇ ਨਹੀਂ ਜਵਾਬ। ਮੇਰੇ ਵੱਲੋਂ ਚਾਹੇ 70 ਫੋਟੋਆਂ ਪਾ ਦਿਓ, ਚਾਹੇ ਜਿੰਨੀਆਂ ਮਰਜ਼ੀ ਪਾ ਦਿਓ, ਕੋਈ ਫਰਕ ਨਹੀਂ ਪੈਣਾ ਚੀਜ਼ਾਂ ਦਾ। ਇਹਦੇ ਨਾਲ ਤੁਹਾਡੀ ਔਕਾਤ ਪਤਾ ਜ਼ਰੂਰ ਲੱਗਦੀ ਆ। ਅਸੀਂ ਕਿਉਂ ਰੌਲਾ ਪਾਉਂਦੇ ਸੀਗੇ ਵੀ ਭਾਈ ਜਿਹਨੂੰ ਤੁਸੀਂ ਕਰ ਰਹੇ ਹੋ, ਜਿਹਨੂੰ ਤੁਸੀਂ ਮੋਢੀ ਬਣਾ ਰਹੇ ਹੋ, ਇਹ ਅਸਲ ਨਪੁੰਸਕ ਜਿਹੜੇ ਬੰਦੇ ਨੇ ਨਾ, ਜਿਨ੍ਹਾਂ ਦਾ ਮਤਲਬ ਕਿ ਖੁਸਰਿਆਂ ਤੋਂ ਵੀ ਥੱਲੇ ਵਾਲੇ ਪੁਆਇੰਟ ਦੇ ਵਿੱਚ ਜਿਉਂਦੇ ਨੇ, ਉਹਨਾਂ ਦਾ ਇਹ ਉਸਤਾਦ ਆ, ਇਹ ਇਹਨਾਂ ਦਾ ਉਸਤਾਦ ਆ ਇਹ। ਇਹ ਜਿੰਨੇ ਮਗਰ ਇਹਦੇ ਬੈਠੇ ਨੇ ਸਾਰੇ, ਇਹ ਸਾਰੇ ਹੀ ਨਪੁੰਸਕ ਬੰਦੇ ਨੇ, ਨਾ ਕੋਈ ਤੱਥ ਨਾ ਕੋਈ ਦਲੀਲ। ਹੁਣ ਸੁਣੋ ਲਾਸਟ ਜਦੋਂ ਮੈਂ ਵੀਡੀਓ ਕਰ ਦੇਣੀ ਮੈਂ ਬੰਦ। ਤੁਸੀਂ ਤਾਂ ਪਾਈਆਂ ਨੇ ਫੋਟੋਆਂ ਆਹ ਨਾਰਮਲ ਜਿਵੇਂ ਤੁਸੀਂ ਪਾਉਂਦੇ ਹੋ। ਮੈਂ ਤੁਹਾਨੂੰ ਕੱਲ ਕਿਹਾ ਸੀਗਾ ਵੀ ਮੇਰੇ ਟੱਬਰ ਦੀਆਂ ਫੋਟੋਆਂ ਨਾ ਪਾਇਓ, ਪਰ ਤੁਸੀਂ ਹਟੇ ਨਹੀਂ, ਤੁਸੀਂ ਫੋਟੋਆਂ ਪਾਈਆਂ। ਆਪਣੇ ਤਾਂ ਟੱਬਰ ਤੁਸੀਂ ਦਿਖਾਉਣੇ ਨਹੀਂ, ਸਮਝਦੇ ਹੋ ਗੱਲ? ਜਿਨ੍ਹਾਂ ਪਿੱਛੇ ਤੁਸੀਂ ਬੰਦੇ ਪਿੱਛੇ ਚੱਕ ਚੱਕ ਕੇ ਮੇਰੇ ਟੱਬਰ ਨੂੰ ਟਾਰਗੇਟ ਕਰ ਰਹੇ ਹੋ, ਜਾਂ ਮੇਰੇ ਪਰਿਵਾਰ ਨੂੰ ਜਾਂ ਮੇਰੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਹੋ, ਹੁਣ ਫਿਰ ਉਹਦੇ ਟੱਬਰ ਦੀ ਸੁਣ ਲਓ। ਕੱਲ ਮੈਂ ਕੀਤੀ ਸੀਗੀ ਜਿਹੜੀ ਭੈਣ ਪੇਸ਼ Amritpal ਦੀ ਘਰ ਵਾਲੀ, ਅੱਜ ਜਾਂ ਕੱਲ ਦੇ ਵਿੱਚ ਮੈਂ ਪੇਸ਼ ਕਰੂੰਗਾ ਆਪਣੀ ਮਾਂ। ਉਹ ਕਿਹਦੀ ਮਾਂ ਹੋਊਗੀ? Amritpal ਦੀ ਮਾਂ। ਉਹ ਵੀ ਲਾਵਾਂਗੇ ਉੱਤੇ ਅਸੀਂ। ਸੁਣ ਲਓ ਇੱਕ ਗੱਲ ਹੋਰ, ਇਹ ਹੈਗੀਆਂ ਨੇ ਹਜੇ ਨਾਰਮਲ ਚੀਜ਼ਾਂ ਚੱਲਦੀਆਂ, ਤੁਸੀਂ ਕਰਦੇ ਹੋ ਅਨਪੜ੍ਹ ਵਾਲੇ ਕੰਮ, ਜਿਵੇਂ ਕਹਿੰਦੇ ਵੀ ਅਨਪੜ੍ਹ ਵਾਲੀ ਗੇਮ, ਵੀ ਭਾਈ ਅਸੀਂ ਕਿਸੇ ਦੀ ਫੋਟੋ ਚੱਕ ਕੇ ਕੱਟ ਕੇ ਐਡਿਟ ਕਰਕੇ ਉਹ ਤੇ ਲਾਤੀ। ਤੁਸੀਂ ਵਰਤਦੇ ਹੋ ਨਾਰਮਲ ਪ੍ਰੋਗਰਾਮ। ਜਿਹੜਾ ਅਸੀਂ ਪ੍ਰੋਗਰਾਮ ਵਰਤਾਂਗੇ ਨਾ VFX ਲਾ ਕੇ, ਉਹਦੇ ਵਿੱਚ ਜਾਣੀ ਕਿ ਇਹੋ ਜਿਹਾ ਜੁਗਾੜ ਦਿਖਾਵਾਂਗੇ ਨਾ, ਲੋਕ ਨਾ ਮੀਆਂ ਖਲੀਫਾ ਨੂੰ ਭੁੱਲ ਜਾਣਗੇ, ਕੱਲਾ ਇੱਕ ਵਰਡ ਯਾਦ ਰਹੂਗਾ, ਕੱਕਾ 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 ਕੱਕਾ, ਗਾਹਾਂ ਮੈਂ ਕੁਛ ਕਹਿਣਾ ਨਹੀਂ ਹੈਗਾ, ਉਹੀ ਵਰਡ ਯਾਦ ਰਹੂਗਾ। ਇੱਥੇ ਤੱਕ ਮੈਨੂੰ ਨਾ ਲੈ ਕੇ ਆਇਓ, ਇਹ ਤੁਹਾਡਾ ਫਾਇਦਾ, ਇਹ ਤੁਹਾਡਾ ਫਾਇਦਾ, ਤੁਹਾਡੇ ਜਿਹੜਾ ਉਸਤਾਦ ਆ ਉਹਦਾ ਫਾਇਦਾ, ਮੈਨੂੰ ਫਰਕ ਨਹੀਂ ਪੈਣਾ। ਨਾ ਤਾਂ ਮੈਂ ਕਿਸੇ ਤੋਂ ਭੈਣ ਚੋਦ ਮੈਂ ਕੱਲ ਵੀ ਗੱਲ ਕਹੀ ਆ, ਨਾ ਮੈਨੂੰ ਸਾਲਾ ਕਿਸੇ ਦਾ ਡਰ ਆ, ਨਾ ਕਿਸੇ ਦਾ ਉਹ ਆ। ਗੱਲ ਕਰਨੀ ਆ ਬੰਦਿਆਂ ਵਾਂਗੂ ਕਰੋ, ਗੱਲ ਕਰਨੀ ਆ ਤੱਥਾਂ ਉੱਤੇ ਕਰੋ, ਸਵਾਲ ਪੁੱਛੋ, ਜਵਾਬ ਮਿਲੂਗਾ। ਜੇ ਨਹੀਂ ਹੈਗੇ ਚੁੱਪ ਕਰਕੇ ਟਿਕਾਣੇ ਲਾ ਕੇ ਬੈਠੇ ਰਹੋ ਕੀੜੇ ਵਾਲੇ ਕੁੱਤੇ ਵਾਂਗੂ। ਪਰ ਇਹ ਲੋਕ ਹਟੇ ਨਹੀਂ, ਇਹਨਾਂ ਨੇ ਮੇਰੇ ਪਰਿਵਾਰ ਦੀਆਂ ਫੋਟੋਆਂ ਚੱਕ ਲਈਆਂ, ਲਿਆ ਕੇ ਮੂਹਰੇ ਲੋਕਾਂ ਦੇ ਰੱਖਤੀਆਂ। ਉੱਪਰ ਇਹ ਵੀ ਲਿਖਤਾ, ਆਹ ਦੇਖੋ ਜੀ, ਇਹ ਦਿੱਲੀ ਜੀਟੀ ਰੋਡ ਤੇ ਮੇਰੀ ਵਾਈਫ ਦੀ ਫੋਟੋ ਤੇ ਲਿਖਿਆ ਵੀ ਦਿੱਲੀ ਜੀਟੀ ਰੋਡ ਦੇ ਉੱਤੇ ਜੀ ਬਾਈ ਇਹ ਗਸ਼ਤੀਆਂ ਦਾ ਕੰਮ ਕਰਦੀ ਸੀ। ਸਾਲਿਓ ਫੁੱਦੂਓ ਭੈਣ ਚੋਦੋ, ਮੇਰੀ ਤਾਂ ਘਰ ਵਾਲੀ ਤੇ ਜੰਮ ਪਲ ਇੱਥੇ ਦੀ ਆ। ਮਾਂ ਚੋਦ, ਤੁਹਾਨੂੰ ਘੂਸਿਆਂ ਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ। ਇਹ ਤੁਹਾਡੀ ਔਕਾਤ ਆ ਲੋਕਾਂ ਦੀ, ਇਹ ਤੁਹਾਡਾ ਜਿਹੜਾ ਪੰਥ ਆ ਨਾ, ਤੁਹਾਡਾ ਉਸਤਾਦ ਨਪੁੰਸਕਾਂ ਦਾ ਪੰਥ ਆ ਇਹ।
ਇੱਕ ਮੈਂ ਲਾਸਟ 'ਚ ਹੋਰ ਕਹਿਣਾ, ਕੋਈ ਵੀ ਹੈ ਨਾ, ਕੋਈ ਵੀ ਅੰਮ੍ਰਿਤਧਾਰੀ ਬੰਦਾ, ਖਾਸ ਕਰ ਅੰਮ੍ਰਿਤਧਾਰੀ ਬੰਦਾ ਜਿਹਨੇ ਮੇਰੇ ਤੇ ਪਾਈ ਆ ਵੀਡੀਓ ਆ, ਮੇਰੀ ਵਾਰਨਿੰਗ ਆ ਉਹਨੂੰ Amritpal ਦੇ ਵਿਰੁੱਧ, Amritpal ਦੀ ਸਪੋਰਟ 'ਚ ਜਿਹਨੇ ਮੇਰੇ ਤੇ ਪਾਈ ਅੰਮ੍ਰਿਤਧਾਰੀ ਨੇ ਵੀਡੀਓ, ਮੈਂ ਉਹਦੀ ਮਾਂ ਚਕਾ ਕੇ ਚੋਦੂੰਗਾ। ਇਹ ਪੰਜਾਬੀ 'ਚ ਸੁਣ ਲਓ, ਕਿਸੇ ਅੰਮ੍ਰਿਤਧਾਰੀ ਬੰਦੇ ਨੇ ਮੇਰੇ ਤੇ ਜੇ ਵੀਡੀਓ ਪਾਈ ਹੈ ਨਾ, ਇਹ ਹੁਣ ਮੇਰੀ ਪੰਜਾਬੀ ਦੇ ਵਿੱਚ ਵਾਰਨਿੰਗ ਆ, ਇਹੋ ਜਿਹੇ ਟਿਕਾਣੇ ਲਾਉਂਗਾ ਨਾ ਯਾਦ ਰੱਖੋਗੇ। ਇਹ ਆਪਣੀ ਫੁਕਰੀ, ਆਪਣੇ ਡਾਇਲੋਗ ਜਿੰਨੇ ਤੁਹਾਡੇ ਹੈਗੇ ਨੇ ਨਾ, ਇਹ ਜਿਹੜੀਆਂ ਤੁਹਾਡੀਆਂ ਕਤੀੜਾਂ ਇੰਡੀਆ ਬੈਠੀਆਂ ਨੇ, ਉਹ ਅਮਰੀਕਾ ਬੈਠਾ ਇਹਨਾਂ ਦਾ ਜਿਹੜਾ ਉਸਤਾਦ ਆ ਉਹ ਟਕਲੂ ਭੈਣ ਚੋਦ, ਉਹਨਾਂ ਤੱਕੇ ਰੱਖੋ। ਕੋਈ ਵੀ ਬੰਦਾ ਜਿਹੜਾ, ਖਾਸ ਕਰ ਮੈਂ ਵਾਰਨਿੰਗ ਦਿੰਦਾ ਅੰਮ੍ਰਿਤਧਾਰੀ ਬੰਦਾ, ਕੱਲ ਇੱਕ ਲੱਗਿਆ ਹੋਇਆ ਸੀਗਾ, ਮੈਂ ਉਹਨੂੰ ਛੱਡਤਾ ਵੀ ਚੱਲ ਜਾ ਕੋਈ ਚੱਕਰ ਨਹੀਂ। ਜਿਹੜਾ ਬੰਦਾ ਅੰਮ੍ਰਿਤਧਾਰੀ ਬੰਦਾ ਜਿਹਦੇ ਖਾਸ ਕਰ ਜਿਹਦਾ ਅੰਮ੍ਰਿਤ ਛਕਿਆ ਹੋਇਆ ਨਾ, ਮੇਰੇ ਤੇ ਆ ਕੇ ਉਹਨੇ ਵੀਡੀਓ ਪਾਤੀ ਤਾਂ ਉਹਦੀ ਮੈਂ ਮਾਂ ਭੈਣ ਇੱਕ ਕਰ ਦੇਣੀ ਆ, ਤੇ ਗਾਲਾਂ ਮੈਂ ਇਹੋ ਜਿਹੀਆਂ ਕੱਢੂੰਗਾ ਭੈਣ ਚੋਦ ਮੂੰਹ ਦਿਖਾਉਣ ਜੋਗਾ ਨਹੀਂ ਛੱਡੂੰਗਾ। ਇਹ ਸੀਗੀ ਮੇਰੀ ਵਾਰਨਿੰਗ, ਇਹ ਮੇਰੀ ਲਾਈਵ ਆ। ਬਾਕੀ ਤਾਂ ਮੈਂ ਇਹ ਚੀਜ਼ ਤੇ ਮੈਨੂੰ ਹਾਸਾ ਆ ਰਿਹਾ, ਸਾਲਿਆਂ ਨੇ ਕੱਟ ਕੇ ਫੋਟੋ ਪਾਈ ਆ ਮੇਰੀ ਅਖਬਾਰ ਦੇ ਉੱਤੇ ਵੀ ਭਾਈ romi ਦੀ ਇਟਲੀ ਦੇ ਵਿੱਚ ਡੈਥ ਹੋ ਗਈ। ਸਾਲਿਆ ਤੁਹਾਡੇ ਵਰਗੇ ਕਈ ਲੈ ਕੇ ਮਰਨਾ ਮੈਂ, ਕਈ ਤੁਹਾਡੇ ਵਰਗੇ ਮੈਂ punjab 'ਚ ਸਫਾਈ ਕਰਕੇ ਮਰਾਂਗੇ ਜਿੱਦਣ ਮਰਾਂਗੇ, ਆਈ ਨਹੀਂ ਮਰਦੇ ਅਸੀਂ। ਸੋ ਇੰਨੀ ਕੁ ਮੈਂ ਵੀਡੀਓ ਬਣਾਉਣੀ ਸੀ ਜ਼ਰੂਰ। ਮਿਲਦੇ ਆ ਗਾਹਾਂ ਵਾਲੀ ਲਾਈਵ ਦੇ ਵਿੱਚ। ਫੇਰ ਮੈਂ ਕਹਿੰਦਾ ਟਿਕ ਜੋ, ਬੰਦੇ ਬਣ ਜੋ। ਲਾਸਟ ਵਾਰ ਕਹੂੰਗਾ, ਇਹੋ ਜਿਹਾ ਜੁਗਾੜ ਬਣਾ ਕੇ ਲੋਕਾਂ ਮੂਹਰੇ ਪੇਸ਼ ਕਰੂੰਗਾ ਨਾ, ਮੀਆਂ ਖਲੀਫਾ ਨੂੰ ਲੋਕ ਭੁੱਲ ਜਾਣਗੇ, ਸਿਰਫ ਇੱਕ ਨਾਂ ਯਾਦ ਰੱਖੂਗਾ। ਸਨੀ ਲਿਓਨੀ ਤੱਕ ਵੀ ਲੋਕ ਭੁੱਲ ਜਾਣਗੇ, ਇੱਕ ਨਾਂ ਯਾਦ ਰਹੂਗਾ। ਤੁਹਾਡੀ ਮੈਂ ਮਾਂ ਟਿਕਾ ਕੇ ਚੋਦੂੰਗਾ ਟਿਕਾ ਕੇ। ਸਤਿ ਸ੍ਰੀ ਅਕਾਲ ਜੀ।